ਸੱਤਵੇਂ ਪਾਤਸ਼ਾਹ ਵੇਲੇ ਸ਼ਾਹਜਹਾਨ ਨੇ ਆਪਣੀ ਗਲਤੀ ਦੀ ਮਾਫੀ ਮੰਗੀ। ਉਹਨੇ ਜਦੋਂ ਉਹਦਾ ਲੜਕਾ ਬਿਮਾਰ ਹੋ ਗਿਆ ਨਾ, ਉਹਨੂੰ ਵੈਦਾਂ ਨੇ ਕਿਹਾ, ਇਹਨੂੰ ਠੀਕ ਕਰਨ ਵਾਸਤੇ, ਤੰਦਰੁਸਤ ਕਰਨ ਲਈ ਹਾਥੀ ਦੰਦ ਤੇ ਇੱਕ ਲੌਂਗ ਚਾਹੀਦਾ, ਉਹ ਇਸ ਜਗ੍ਹਾ ਉੱਤੇ ਨਹੀਂ ਹੈ। ਜੇ ਹਾਥੀ ਦੇ ਮੱਥੇ ਦਾ ਉਹ ਮੋਤੀ ਮਿਲ ਜਾਏ ਕਿਸੇ ਵੈਦਖਾਨੇ ਵਿੱਚੋਂ, ਤੇਰਾ ਪੁੱਤਰ ਠੀਕ ਹੋ ਸਕਦਾ। ਦਵਾਈ ਵਿੱਚ ਉਹ ਮੋਤੀ ਭਸਮ ਹੋਣਾ। ਇਹਨੇ ਪੂਰੇ ਹਿੰਦੁਸਤਾਨ ਦੇ ਜਿੰਨੇ ਦਵਾਖਾਨੇ ਸੀ, ਸਭ ਥਾਵਾਂ ਤੋਂ ਪਤਾ ਕਰਾ ਲਿਆ। ਫਿਰ ਇਹਨੂੰ ਕਿਸੇ ਨੇ ਦੱਸਿਆ, ਸ਼੍ਰੀ ਕੀਰਤਪੁਰ ਸਾਹਿਬ ਗੁਰੂ ਹਰਿਰਾਏ ਸਾਹਿਬ ਮਹਾਰਾਜ ਦਾ ਇੱਕ ਦਵਾਖਾਨਾ ਹੈ, ਉਹ ਵੈਦ ਖਾਨੇ ਵਿੱਚ ਉਹ ਮੋਤੀ ਮੌਜੂਦ ਹੈ। ਸ਼ਾਹਜਹਾਂ ਆਪਣੇ ਵੈਦਾਂ ਨੂੰ ਕਹਿੰਦਾ, ਮੈਨੂੰ ਗੁਰੂ ਹਰਿਰਾਏ ਸਾਹਿਬ ਮਹਾਰਾਜ ਮੇਰੇ ਪੁੱਤਰ ਦੀ ਤੰਦਰੁਸਤੀ ਲਈ ਉਹ ਮੋਤੀ ਕਿਉਂ ਦੇਣਗੇ? ਜਿਸ ਗੁਰੂ ਹਰਿਰਾਏ ਸਾਹਿਬ ਮਹਾਰਾਜ ਦੇ ਦਾਦੇ ਨਾਲ ਮੈਂ ਜੰਗ ਲੜਦਾ ਰਿਹਾ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨਾਲ, ਉਹ ਉਸ ਗੁਰੂ ਦਾ ਪੋਤਰਾ ਮੇਰੇ ਪੁੱਤਰ ਨੂੰ ਤੰਦਰੁਸਤ ਕਰਨ ਲਈ ਮੋਤੀ ਕਿਉਂ ਦੇਵੇਗਾ? ਦੱਸਣ ਵਾਲੇ ਨੇ ਦੱਸਿਆ, ਸ਼ਾਹਜਹਾਂ, ਉਹ ਗੁਰੂ ਨਾਨਕ ਦਾ ਦਰਬਾਰ ਹੈ, ਉੱਥੇ ਦੁਸ਼ਮਣ ਵੀ ਚਲਾ ਜਾਏ, ਉਹਦੀ ਸ਼ਰਨ ਵਿੱਚ ਜਾਵੇ ਤਾਂ ਗੁਰੂ ਲਾਜ ਰੱਖਦਾ, ਉੱਥੇ ਕਦੇ ਭੁੱਲਾਂ ਨਹੀਂ ਚਿਤਾਰੀਆਂ ਜਾਂਦੀਆਂ। ਆਪਣੇ ਵੱਲੋਂ ਬੇਨਤੀ ਪੱਤਰ ਲਿਖ, ਤੈਨੂੰ ਦਵਾਈ ਮਿਲ ਜਾਏਗੀ। ਸ਼ਾਹਜਹਾਨ ਨੇ ਚਿੱਠੀ ਲਿਖੀ ਫਿਰ ਗੁਰੂ ਹਰਿਰਾਏ ਸਾਹਿਬ ਮਹਾਰਾਜ, ਮਹਾਰਾਜ, ਮੇਰੀਆਂ ਭੁੱਲਾਂ ਨਾ ਚਿਤਾਰਿਓ, ਮੈਂ ਤੁਹਾਡੇ ਦਾਦੇ ਨਾਲ ਜੰਗ ਲੜਦਾ ਰਿਹਾ, ਪਰ ਹੇ ਗੁਰੂ ਹਰਿਰਾਏ ਸਾਹਿਬ ਮਹਾਰਾਜ, ਅੱਜ ਮੇਰੇ ਪੁੱਤਰ ਦੀ ਜਾਨ ਖਤਰੇ ਵਿੱਚ ਹੈ, ਮੈਨੂੰ ਹਾਥੀ ਦੇ ਮੱਥੇ ਦਾ ਉਹ ਮੋਤੀ ਚਾਹੀਦਾ ਹੈ। ਮੇਰੇ ਵੈਦ ਉਹ ਦਵਾਈ ਵਿੱਚ ਭਸਮ ਕਰਕੇ ਮੇਰੇ ਪੁੱਤਰ ਲਈ ਦਵਾਈ ਬਣਾਉਣਗੇ। ਧੰਨ ਗੁਰੂ ਹਰਿਰਾਏ ਸਾਹਿਬ ਮਹਾਰਾਜ ਨੇ ਚਿੱਠੀ ਮਿਲਦਿਆਂ ਸਾਰ ਕੀਰਤਪੁਰ ਸਾਹਿਬ ਦੇ ਦਵਾਖਾਨੇ ਵਿੱਚ ਵੈਦਾਂ ਨੂੰ ਹੁਕਮ ਕੀਤਾ, ਇਹ ਦਵਾਈ ਤਤਛਣ ਦਿੱਲੀ ਭੇਜੋ ਬਾਦਸ਼ਾਹ ਦੇ ਪੁੱਤਰ ਵਾਸਤੇ। ਪਾਤਸ਼ਾਹ ਨੇ ਇੱਕ ਵਾਰ ਵੀ ਉਹਦੀ ਗਲਤੀ ਨਹੀਂ ਚਿਤਾਰੀ। ਇਹ ਧੰਨ ਗੁਰੂ ਹਰਿਰਾਏ ਸਾਹਿਬ ਮਹਾਰਾਜ ਨੇ ਸ਼ਾਹਜਹਾਂ ਬਾਦਸ਼ਾਹ ਉੱਤੇ ਪਰਉਪਕਾਰ ਕੀਤਾ। ਉਹ ਵਿਦਵਾਨ ਲਿਖਦਾ, ਬੁਰੇ ਨਾਲ ਸਭ ਬੁਰਾ ਕਰਿੰਦੇ, ਮਾਫ ਕਰਨ ਕਈ ਸਿਆਣੇ, ਪਰ ਬੁਰੇ ਨਾਲ ਵੀ ਨੇਕੀ ਕਰਨੀ ਗੁਰੂ ਨਾਨਕ ਦਾ ਘਰ ਜਾਣੇ। ਅੱਜ ਸੱਤਵੇਂ ਪਾਤਸ਼ਾਹ ਨੇ ਨੇਕੀ ਕੀਤੀ, ਉਹ ਹਾਥੀ ਦੰਦ ਜਿਹੜਾ ਮੋਤੀ ਸੀ ਉਹਦੇ ਮੱਥੇ ਦਾ ਭੇਜ ਦਿੱਤਾ, ਉਹਦੀ ਦਵਾਈ ਤਿਆਰ ਹੋਈ, ਸ਼ਾਹਜਹਾਨ ਦਾ ਪੁੱਤਰ ਤੰਦਰੁਸਤ ਹੋ ਗਿਆ। ਦਾਰਾ ਸ਼ਿਕੋਹ ਤੰਦਰੁਸਤ ਹੋ ਗਿਆ ਤੇ ਸ਼ਾਹਜਹਾਨ ਗੁਰੂ ਨਾਨਕ ਦੇ ਘਰ ਦਾ ਰਿਣੀ ਹੋਇਆ, ਬਾਣੀ ਸੁਣਨ ਲੱਗ।